ਅੱਜ ਜੋ ਮੈਂ ਪਹਿਲਾਂ ਅਨਾਉਂਸ ਕੀਤਾ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਹੈ ਜਿਹੜੀ, ਉਹ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਜਾ ਰਹੀ ਹੈ, ਜਿਹਦੇ ਤਹਿਤ ਮੈਂ ਜਿੱਥੇ ਪੰਜਾਬ ਦੇ ਤਿੰਨ ਕਰੋੜ ਲੋਕਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਇਹ ਕੰਮ ਹੈ ਜਿਹੜਾ, ਇਹ ਕੋਹੜ ਹੈ ਜਿਹੜਾ, ਇਹ ਕੈਂਸਰ ਹੈ ਜਿਹੜਾ, ਇਹ ਇਕੱਲੇ ਇੱਕ ਬੰਦੇ ਦੇ ਕੀਤਿਆਂ ਨਹੀਂ ਮੁੱਕਣਾ ਹੈਗਾ ਕਿ ਆਪਾਂ ਕਹੀਏ ਕਿ ਇਕੱਲੇ ਸਰਕਾਰ ਦੀ ਜ਼ਿੰਮੇਵਾਰੀ ਹੈ। ਨਾ, ਇਹ ਇਸ ਕੈਂਸਰ ਨੂੰ ਜੇ ਜੜੋਂ ਪੱਟਣਾ, ਜੜੋਂ ਖਤਮ ਕਰਨਾ, ਤੇ ਅੱਜ ਤਿੰਨ ਕਰੋੜ ਪੰਜਾਬੀਆਂ ਨੂੰ ਮੋਢੇ ਦੇ ਨਾਲ ਮੋਢਾ ਲਾ ਕੇ ਚੱਲਣ ਦੀ ਜ਼ਰੂਰਤ ਹੈ, ਜਿਸ ਦੇ ਤਹਿਤ ਮੈਂ ਉਹਨਾਂ ਡਰੱਗ ਪੈਡਲਰਸ ਨੂੰ ਜਿਹੜੇ ਇਸ ਕੰਮ ਦੇ ਵਿੱਚ ਪਾਏ ਹੋਏ ਨੇ, ਨਸ਼ਾ ਤਸਕਰ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੂੰਗਾ ਕਿ ਜਾਂ ਤਾਂ ਤੁਸੀਂ ਪੰਜਾਬ ਛੱਡ ਦਿਓ ਤੇ ਜਾਂ ਫਿਰ ਨਸ਼ਿਆਂ ਦਾ ਕਾਰੋਬਾਰ ਛੱਡ ਦਿਓ। ਮੈਂ ਉਹਨਾਂ ਲੋਕਾਂ ਦੇ, ਉਹਨਾਂ ਡਰੱਗ ਪੈਡਲਰਸ ਦੇ ਮਾਪਿਆਂ ਨੂੰ ਕਹਿਣਾ ਚਾਹੂੰਗਾ ਕਿ ਤੁਸੀਂ ਆਪਦੇ ਬੱਚਿਆਂ ਦੀ ਦੀ ਸਲਾਮਤੀ ਦੇ ਲਈ, ਉਹਨਾਂ ਦੀ ਭਲਾਈ ਦੇ ਲਈ ਤੇ ਸਮਾਜ ਦੀ ਭਲਾਈ ਦੇ ਲਈ ਆਪਣੇ ਬੱਚਿਆਂ ਨੂੰ ਇਸ ਰਾਹ ਤੋਂ ਹਟਾ ਲਓ, ਕਿਉਂਕਿ ਇਸ ਤਰੀਕੇ ਦੇ ਨਾਲ ਜੋ ਪਿਛਲੀਆਂ ਸਰਕਾਰਾਂ ਦੇ ਸਮੇਂ ਪੰਜਾਬ ਦੇ ਘਰ ਘਰ ਦੇ ਵਿੱਚ ਜ਼ਹਿਰ ਪਹੁੰਚਾਇਆ ਗਿਆ, ਇਹ ਜ਼ਹਿਰ ਨੂੰ ਠੱਲ ਪਾਉਣ ਦਾ, ਨੱਕਾ ਲਾਉਣ ਦਾ ਕੰਮ ਹੈ ਜਿਹੜਾ, ਉਹ ਹੁਣ ਸਰਕਾਰ ਨੇ ਫੈਸਲਾ ਜਿਹੜਾ ਉਹ ਦਲੇਰੀ ਦੇ ਨਾਲ ਉਹਨੂੰ ਅਸੀਂ ਇੰਪਲੀਮੈਂਟ ਕਰਾਂਗੇ। ਔਰ ਔਰ ਮੈਂ ਮੈਂ ਬੇਨਤੀ ਕਰੂੰਗਾ, ਮੈਂ ਅਪੀਲ ਕਰੂੰਗਾ ਕਿ ਸਾਰੇ ਉਹ ਲੋਕ, ਚਾਹੇ ਕੋਈ ਚੁਣੇ ਹੋਏ ਨੁਮਾਇੰਦੇ ਨੇ, ਚਾਹੇ ਮੀਡੀਆ ਕਰਮੀ ਨੇ, ਇਹਦੇ ਵਿੱਚ ਸਾਡਾ ਸਾਥ ਦੇਣ।